ਬੋਲੋ ਬਾਂਕੇ ਬਿਹਾਰੀ ਲਾਲ ਕੀ ਜੈ, ਦਾਊ ਬਲਰਾਮ ਕੀ ਜੈ। ਮੇਲਾ ਸ਼੍ਰੀ ਕ੍ਰਿਸ਼ਨ ਲੀਲਾ, ਜੋ ਕਿ ਸਦੀਆਂ ਤੋਂ ਚੱਲਦਾ ਆ ਰਿਹਾ ਮੇਲਾ। ਸਭ ਤੋਂ ਪਹਿਲਾਂ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਅਤੇ ਸ਼ਹਿਰ ਵਾਸੀਆਂ ਨੂੰ ਇਸ ਮੇਲੇ ਦੀ, ਸ਼੍ਰੀ ਕ੍ਰਿਸ਼ਨ ਲੀਲਾ ਮੇਲੇ ਦੀ ਅਤੇ ਗੁਰਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਤੇ ਇਸ ਦੇ ਨਾਲ ਹੀ ਮੈਂ ਦੱਸਣਾ ਚਾਹੁੰਦਾ ਕਿ ਮੇਲਾ ਪਿਛਲੇ 2 ਨਵੰਬਰ ਤੋਂ ਲੈ ਕੇ ਅੱਜ 15 ਨਵੰਬਰ ਤੱਕ ਚੱਲਿਆ, ਜਿਸ ਦੇ ਵਿੱਚ 2 ਨਵੰਬਰ ਤੋਂ ਲੈ ਕੇ 8 ਨਵੰਬਰ ਤੱਕ ਗਊਸ਼ਾਲਾ ਵਿਖੇ ਭਾਗਵਤ ਕਥਾ ਕਰਾਈ ਗਈ ਸੀ, ਜਿਸ ਦੇ ਵਿੱਚ ਸਾਰੇ ਹੀ ਸ਼ਹਿਰ ਵਾਸੀਆਂ ਨੇ, ਇਲਾਕਾ ਨਿਵਾਸੀਆਂ ਨੇ ਬਹੁਤ ਹੀ ਵੱਧ ਚੜ੍ਹ ਕੇ ਹਿੱਸਾ ਲਿਆ। ਜਿਸ ਦੇ ਸਬੰਧ ਵਿੱਚ 12 ਨਵੰਬਰ ਨੂੰ ਇੱਕ ਭਵਯ ਸ਼ੋਭਾ ਯਾਤਰਾ ਕੱਢੀ ਗਈ ਸੀ। ਵੱਖ-ਵੱਖ ਸ਼ਹਿਰ ਦੇ ਵਿੱਚੋਂ ਹਿੱਸਿਆਂ ਨੂੰ ਹੁੰਦੀ ਹੋਈ ਗਊਸ਼ਾਲਾ ਆ ਕੇ ਵਿਸ਼ਰਾਮ ਦਿੱਤਾ ਗਿਆ ਸੀ। ਉਸ ਦੇ ਵਿੱਚ ਸਾਰੇ ਹੀ ਸ਼ਹਿਰ ਵਾਸੀਆਂ ਨੇ, ਇਲਾਕਾ ਨਿਵਾਸੀਆਂ ਨੇ ਬਹੁਤ ਹੀ ਵੱਧ ਚੜ੍ਹ ਕੇ ਹਿੱਸਾ ਲਿਆ। ਤੇ 13 ਤਰੀਕ ਨੂੰ 60 ਕਿਲੋ ਵਰਗ ਦੇ ਕਬੱਡੀ ਦੇ ਮੈਚ ਕਰਾਏ ਗਏ ਸੀ, ਜਿਸ ਦੇ ਵਿੱਚ ਵੀ 17 ਟੀਮਾਂ ਨੇ ਹਿੱਸਾ ਲਿਆ ਸੀ। ਅਤੇ 14 ਨਵੰਬਰ ਨੂੰ ਆਲ ਓਪਨ ਦੇ ਕਬੱਡੀ ਦੇ ਮੈਚ ਕਰਾਏ ਗਏ ਸੀ, ਜਿਸ ਦੇ ਵਿੱਚ ਹੀ ਮੇਰੇ ਖਿਆਲ ਨਾਲ ਪੰਜਾਬ ਦੇ ਰਿਕਾਰਡ ਤੋੜ 36 ਟੀਮਾਂ ਨੇ ਹਿੱਸਾ ਲਿਆ ਸੀ ਤੇ ਜਿਸ ਦੇ ਵਿੱਚ ਔੜ ਦੀ ਟੀਮ ਜੇਤੂ ਰਹੀ ਹੈ। ਤੇ ਅੱਜ 15 ਨਵੰਬਰ ਨੂੰ ਬਹੁਤ ਹੀ ਸ਼ਹਿਰ ਇੰਡੀਆ ਦੇ, ਪੰਜਾਬ ਦੇ ਮੰਨੇ ਪਰਮੰਨੇ ਪਹਿਲਵਾਨ ਪਹੁੰਚੇ ਸੀ ਤੇ ਅੱਜ ਸ਼ਾਮ ਨੂੰ ਠੀਕ 5 ਵਜੇ ਕੰਸ ਵਧ ਕੀਤਾ ਗਿਆ ਤੇ ਇਸ ਮੇਲੇ ਨੂੰ ਵਿਸ਼ਰਾਮ ਦਿੱਤਾ ਗਿਆ। ਅਸੀਂ ਇੱਕ ਵਾਰ ਫੇਰ ਸਾਰੀ ਸੰਗਤ ਦਾ ਤੇ ਇਲਾਕਾ ਨਿਵਾਸੀਆਂ ਤੇ ਪਹੁੰਚਣ ਦੇ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਕ੍ਰਿਸ਼ਨ।
ਅੱਜ ਦੇ ਮੇਲੇ ਬਾਰੇ ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਆਈ ਹੋਈ ਸੰਗਤ, ਜੋ ਵੀ ਜਿੱਥੋਂ ਚੱਲ ਕੇ ਆਇਆ, ਔਰ ਇਹ ਮੇਲਾ ਬਹੁਤ ਕਾਫੀ ਪੁਰਾਤਨ ਹੈ, ਔਰ ਅੱਜ ਦਾ ਜੋ ਪ੍ਰੋਗਰਾਮ ਰਿਹਾ ਉਹਦੇ ਵਿੱਚ ਕਬੱਡੀਆਂ ਤੇ ਪਹਿਲਾਂ ਉਸ ਤੋਂ ਕੁਸ਼ਤੀਆਂ ਵਗੈਰਾ ਦਾ ਸਭ ਦਾ ਪ੍ਰੋਗਰਾਮ ਚੱਲਦਾ ਰਿਹਾ, ਔਰ ਇਹ ਇੱਕ ਬਹੁਤ ਵਧੀਆ ਪ੍ਰੋਗਰੈਸਿਵ ਇੱਕ ਪੁਆਇੰਟ ਆਫ ਵਿਊ ਆ, ਜਿਹਦੇ ਨਾਲ ਕਿ ਮਤਲਬ ਸਭ ਤੋਂ ਵੱਡੀ ਗੱਲ ਇਹ ਆ ਵੀ ਲੋਕਾਂ ਨੂੰ, ਸਾਡੀ ਨਵੀਂ ਆਉਣ ਵਾਲੀ ਨੇਸ਼ਨ ਨੂੰ ਕਾਫੀ ਲੁਤਫ ਆਉਂਦਾ ਔਰ ਉਹ ਇਹਦੇ ਨਾਲ ਜੁੜਨ ਦੀ ਕੋਸ਼ਿਸ਼ ਕਰਦੀ ਔਰ ਜੁੜਦੇ ਆ, ਜਿਹਦੇ ਨਾਲ ਕਿ ਸਾਡੀ ਜਿਹੜੀ ਨੇਸ਼ਨ ਹੈ ਉਹਦੇ ਵਿੱਚ ਸੁਧਾਰ ਕਰਨ ਦਾ ਇੱਕ ਵਧੀਆ ਉਪਰਾਲਾ ਆ। ਇਹ ਸਾਰੀ ਗਊਸ਼ਾਲਾ ਪ੍ਰਬੰਧਕ ਕਮੇਟੀ ਔਰ ਇਲਾਕੇ ਦੇ ਸਾਰੇ ਸੱਜਣਾਂ ਨੂੰ, ਜੋ ਵੀ ਜਿਸ ਤਰ੍ਹਾਂ ਨਾਲ ਕਿਸੇ ਵੀ ਤਰ੍ਹਾਂ ਉਹਨੇ ਖੁੱਲ੍ਹ ਕੇ ਇਹ ਮਦਦ ਕੀਤੀ, ਭਾਵੇਂ ਉਹ ਫਾਈਨੈਂਸ਼ਲੀ ਹੈ, ਭਾਵੇਂ ਜਾਂ ਕਿਸੇ ਤਰ੍ਹਾਂ ਵੀ ਆ, ਔਰ ਉਹਦੇ ਨਾਲ ਇਹ ਮੇਲਾ ਅੱਜ ਬੜੀ ਧੂਮੋ ਧਾਮ ਨਾਲ, ਬੜੇ ਸ਼ਾਨੋ ਸ਼ੌਕਤ ਨਾਲ ਅੱਜ ਇਹ ਮੇਲੇ ਦੀ ਸਮਾਪਤੀ ਹੋਈ ਹੈ। ਇਸ ਉਪਲਕਸ਼ 'ਤੇ ਮੈਂ ਸਾਰੇ ਇਲਾਕੇ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ।